ਫਖਰ ਕੌਮ ਅਵਾਰਡ, Panth ਰਤਨ ਜਿਹੜੇ ਅਵਾਰਡ ਨੇ, ਇਹ ਵਾਪਸ ਲੈਣ ਦੀ ਗੱਲ।
ਅਸਲ ਦੇ ਵਿੱਚ Punjab ਦੇ ਵਿੱਚ ਬੜਾ ਹੁਣ ਸਿਆਸੀ ਮਾਹੌਲ ਬੜਾ ਗਰਮ ਹੋ ਰਿਹਾ ਹੈ, ਕਿਉਂਕਿ ਜਿਉਂ-ਜਿਉਂ ਦੀ 2024 ਦੀ ਇਲੈਕਸ਼ਨ ਨੇੜੇ ਆ ਰਹੀ ਹੈ, ਇਸ ਤਰ੍ਹਾਂ ਸਿਆਸੀ ਧਿਰਾਂ ਦੇ ਵਿੱਚ ਇਸ ਤਰ੍ਹਾਂ ਦੀ ਅਲਾਈਨਮੈਂਟ ਹੋ ਰਹੀ ਹੈ, ਗੁੱਟਬੰਦੀ ਹੋ ਰਹੀ ਹੈ, ਬੜਾ ਮਾਹੌਲ ਇਸ ਤਰ੍ਹਾਂ ਦਾ ਬਣਾਇਆ ਜਾ ਰਿਹਾ ਹੈ।
Punjab ਵਿੱਚ ਜਿੱਥੇ ਸਿਆਸਤ ਉਸਲ ਵੱਟੇ ਲੈ ਰਹੀ ਹੈ, ਉੱਥੇ ਆਏ ਦਿਨ ਜਿਹੜੇ ਧਾਰਮਿਕ ਮਾਮਲੇ ਨੇ ਉਹ ਵੀ ਕਈ ਨਵੇਂ ਮੋੜ ਕੋੜ ਕੱਟ ਰਹੇ ਨੇ। ਭਾਈ Gurdev Singh Kaunke ਦਾ ਮਾਮਲਾ ਕਈ ਕੂਹਣੀ ਮੋੜ ਕੱਟਦਾ ਵਿਖਾਈ ਦੇ ਰਿਹਾ। ਦਿੱਲੀ Sikh ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪੰਥਕ ਜਥੇਬੰਦੀਆਂ ਨਾਲ ਕੱਲ ਜਿਹੜਾ ਸਮਾਗਮ ਰਚਿਆ, ਉਹਦੇ ਵਿੱਚ ਉਸ ਸਮੇਂ ਦੇ ਜਦੋਂ ਇਹ ਰਿਪੋਰਟ ਬਣਦੀ ਹੈ ਜਾਂ ਨਸ਼ਰ ਨਹੀਂ ਹੁੰਦੀ, ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਤੁਰਦੀਆਂ ਨੇ, ਉਸ ਸਮੇਂ ਦੇ ਤਤਕਾਲੀਨ ਮੁੱਖ ਮੰਤਰੀ ਪ੍ਰਕਾਸ਼ ਸਿੰਘ Badal ਨੂੰ Akal Takht ਸਾਹਿਬ ਵੱਲੋਂ ਦਿੱਤਾ ਫਖਰੇ ਕੌਮ ਅਵਾਰਡ ਵਾਪਸ ਲੈਣ ਦਾ ਮਤਾ ਪਾਸ ਕੀਤਾ ਹੈ। ਦੂਜੇ ਬੰਨੇ Punjab ਸਰਕਾਰ ਇਸ ਮਾਮਲੇ ਦੇ ਵਿੱਚ ਗ੍ਰਹਿ ਸਕੱਤਰ ਤੋਂ ਰਿਪੋਰਟ ਮੰਗ ਕੇ ਇਸ ਮਾਮਲੇ ਨੂੰ ਘੋਖਣਾ ਚਾਹੁੰਦੀ ਹੈ। ਇਹ ਸਾਰਾ ਮਾਮਲਾ ਕਹਿ ਲਈਏ ਕਿ ਇਸ ਵੇਲੇ ਸ੍ਰੀ Akal Takht ਸਾਹਿਬ ਦੇ ਗਲਿਆਰਿਆਂ ਦੇ ਵਿੱਚ ਵੀ ਹੈ। ਸ਼੍ਰੋਮਣੀ Akali Dal ਇਸ ਮਾਮਲੇ ਦੇ ਵਿੱਚ ਬਚਾਅ ਪੱਖ ਉੱਤੇ ਆਇਆ ਹੋਇਆ ਹੈ। ਇਹ ਸਾਰਾ ਕੀ ਮਾਮਲਾ ਹੈ, ਗੱਲਬਾਤ ਵਾਸਤੇ ਸਾਡੇ ਨਾਲ ਜੁੜੇ ਨੇ ਉੱਘੇ Sikh ਚਿੰਤਕ ਤੇ ਸਿਆਸੀ ਮਾਹਰ ਡਾਕਟਰ ਭਗਵੰਤ ਸਿੰਘ ਜੀ। ਸੋ ਸਭ ਤੋਂ ਪਹਿਲਾਂ ਚੈਨਲ e-Mission Punjabi ਵੱਲੋਂ ਡਾਕਟਰ ਸਾਹਿਬ ਤੁਹਾਡਾ welcome, ਸਵਾਗਤ।
ਬਹੁਤ ਬਹੁਤ ਸ਼ੁਕਰੀਆ ਭਿੰਡਰ ਸਾਹਿਬ, ਸਤਿ ਸ੍ਰੀ ਅਕਾਲ।
ਡਾਕਟਰ ਸਾਹਿਬ, ਜਿਵੇਂ ਕਿ ਆਪਾਂ ਜ਼ਿਕਰ ਕੀਤਾ ਹੈ, Akal Takht ਸਾਹਿਬ ਦੇ ਸਾਬਕਾ ਕਾਰਜਕਾਰੀ Jathedar ਭਾਈ Gurdev Singh Kaunke ਦਾ ਮਾਮਲਾ ਇੰਨੀ ਦਿਨੀ ਕਈ ਮੋੜ ਕੱਟਦਾ ਵਿਖਾਈ ਦੇ ਰਿਹਾ। ਇਸ ਵੇਲੇ ਵੱਡੇ ਚਰਚਾ ਦੇ ਵਿੱਚ ਵੀ ਹੈ, ਸਿਖਰਲੀ ਇਹ ਚਰਚਾ ਕਹਿ ਲਈਏ ਕਿ ਧਾਰਮਿਕ ਲਿਹਾਜ਼ ਦੀ ਨਾਲ ਇਹਦੇ ਉੱਤੇ ਸਿਆਸਤ ਵੱਡੇ ਪੱਧਰ ਉੱਤੇ ਭਖ ਰਹੀ ਹੈ ਤੇ ਪ੍ਰਸ਼ਾਸਕੀ ਧਿਰ ਵੀ ਇਹਦੇ ਵਿੱਚ ਸਰਗਰਮ ਹੋਣ ਲੱਗੀ ਹੈ, ਕਿਉਂਕਿ Punjab ਸਰਕਾਰ ਦੇ ਮੰਤਰੀ ਮੰਡਲ ਦੇ ਹਵਾਲੇ ਤੋਂ ਜਿਹੜੀ ਖਬਰ ਸਾਹਮਣੇ ਆ ਰਹੀ ਹੈ ਕਿ ਸਰਕਾਰ ਗ੍ਰਹਿ ਸਕੱਤਰ ਤੋਂ ਇਸ ਮਾਮਲੇ ਦੇ ਵਿੱਚ ਰਿਪੋਰਟ ਮੰਗਵਾਉਣ ਦੇ ਰੌਂ ਦੇ ਵਿੱਚ ਹੈ। ਅੱਗੇ ਮਾਮਲਾ ਕਿੱਧਰ ਨੂੰ ਜਾਂਦਾ ਉਹ ਬਾਅਦ ਦੀ ਗੱਲ ਹੈ, ਪਰੰਤੂ ਅੱਜ ਉਸ ਵੇਲੇ ਦੀ ਜਿਹੜੀ ਅਕਾਲੀ ਸਰਕਾਰ ਦੇ ਜਿਹੜੇ ਆਗੂ ਨੇ ਉਹ ਇਸ ਮਾਮਲੇ 'ਚ ਬਚਾਅ ਪੱਖ ਤੇ ਆ ਗਏ ਨੇ, ਕਿਉਂਕਿ ਸਾਰਾ ਮਾਮਲਾ ਸਿਆਸੀ ਲਿਹਾਜ਼ ਤੋਂ ਜਿਹੜਾ ਇੱਕ ਵੱਡਾ ਦੋਸ਼ ਉਹ Akali Dal ਸਿਰ ਵੀ ਵੱਜਦਾ ਵਿਖਾਈ ਦੇ ਰਿਹਾ। ਡਾਕਟਰ ਸਾਹਿਬ, ਦੱਸਿਓ ਕਿ ਇਹ ਇੰਨੀ ਦਿਨੀ ਇਹ ਮਾਮਲਾ ਕਿੱਥੋਂ ਤੁਰਿਆ, ਕਿੱਧਰ ਨੂੰ ਜਾ ਰਿਹਾ ਹੈ ਤੇ ਕਿਹੜੇ-ਕਿਹੜੇ ਮੋੜ ਕੱਟਦਾ ਵਿਖਾਈ ਦੇ ਰਿਹਾ ਜੀ?
ਭਿੰਡਰ ਸਾਹਿਬ, ਜਿਵੇਂ ਕਿ ਪਿਛਲੇ ਦਿਨੀ ਮਨੁੱਖੀ ਅਧਿਕਾਰ ਸੰਗਠਨ ਦੇ ਸ਼੍ਰੀ ਵਿਰਕ ਸਾਹਿਬ ਨੇ ਸ਼੍ਰੀ Akal Takht ਸਾਹਿਬ ਦੇ Jathedar ਸਾਹਿਬ ਨੂੰ ਸਾਬਕਾ ਕਾਰਜਕਾਰੀ Jathedar ਯਾਨੀ ਗੁਰਦੇਵ ਸਿੰਘ ਜੀ Kaunke ਦੇ ਕਤਲ ਸੰਬੰਧੀ ਕਥਿਤ ਤੌਰ ਤੇ ਜਿਹੜੀ ਉਹਨਾਂ ਨੂੰ ਸ਼ਹੀਦ ਕੀਤਾ ਗਿਆ 1992-93 ਦੇ ਵਿੱਚ, ਉਸ ਸੰਬੰਧੀ ADGP BP Tiwari ਦੀ ਰਿਪੋਰਟ ਸ਼੍ਰੀ Akal Takht ਸਾਹਿਬ ਦੇ Jathedar ਨੂੰ ਪੇਸ਼ ਕੀਤੀ ਸੀ ਤੇ ਇਹਦੇ ਉੱਪਰ ਕਾਰਵਾਈ ਮੰਗੀ ਸੀ। ਅਸਲ 'ਚ ਉਦੋਂ ਦਾ ਸ਼ੁਰੂ ਹੋਇਆ ਇਹ ਮਾਮਲਾ ਇੰਨਾ ਭਖ ਗਿਆ ਤੇ ਇੰਨਾ ਇਸ ਤਰ੍ਹਾਂ ਦਾ ਵਰਤਾਂਤ ਸਿਰਜਿਆ ਗਿਆ ਜਿਸ ਦੀ ਮਾਰ ਦੇ ਹੇਠ ਸਮੁੱਚੇ ਤੌਰ ਤੇ ਸ਼੍ਰੋਮਣੀ Akali Dal ਆਇਆ ਹੋਇਆ ਹੈ। ਇਸ ਵੇਲੇ ਜਿਹੜੀ ਸਥਿਤੀ ਇਹ ਆ ਅੱਜ ਦੀ।
ਅਸਲ ਦੇ ਵਿੱਚ ਹੁਣ ਸ਼੍ਰੋਮਣੀ Akali Dal ਨੇ ਆਪਣੇ ਬਚਾਅ ਕਰਨ ਦੇ ਲਈ ਉਹਨਾਂ ਦੀ ਟੌਪ ਲੀਡਰਸ਼ਿਪ ਨੇ ਇਸ ਰਿਪੋਰਟ ਬਾਰੇ ਤੱਥ ਜ਼ਾਹਰ ਕੀਤੇ ਨੇ, ਜਿਸ ਦਾ ਇਸ ਤਰ੍ਹਾਂ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਇਹ ਘਟਨਾ ਵਾਪਰੀ ਦਸੰਬਰ 1992 ਦੇ ਵਿੱਚ ਭਾਈ Gurdev Singh Kaunke ਨੂੰ ਘਰੋਂ ਚੁੱਕਿਆ ਤੇ 1 ਜਨਵਰੀ ਨੂੰ ਉਹਨਾਂ ਨੂੰ ਸ਼ਹੀਦ ਕਰ ਦਿੱਤਾ। ਉਸ ਵੇਲੇ Punjab ਦੇ ਵਿੱਚ KPS Gill DGP ਸਨ ਅਤੇ ਸਰਦਾਰ ਬੇਅੰਤ ਸਿੰਘ ਦੀ ਸਰਕਾਰ ਸੀ। ਫਿਰ ਜਦੋਂ 1998 ਦੇ ਵਿੱਚ ਸ਼੍ਰੋਮਣੀ Akali Dal ਦੀ ਸਰਕਾਰ ਆ ਚੁੱਕੀ ਸੀ, 1997 ਦੇ ਵਿੱਚ ਬਣ ਚੁੱਕੀ ਸੀ, 1998 ਦੇ ਪੰਥਕ ਸ਼ਖਸੀਅਤਾਂ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਮਿਲ ਕੇ ਇਸ ਕੇਸ ਦੀ ਜਾਂਚ ਮੰਗੀ ਸੀ ਤੇ ਉਹਨਾਂ ਨੇ ਆਪਣੇ ਵੱਲੋਂ ਅਧਿਕਾਰੀ ਦਾ ਨਾਮ ਵੀ ਤਜਵੀਜ਼ ਕੀਤਾ ਸੀ ਤੇ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੇ ਉਹ ਇਨਕੁਆਰੀ ਮਾਰਕ ਕਰਕੇ ਉਸ ਅਧਿਕਾਰੀ ਦੀ ਡਿਊਟੀ ਲਾ ਦਿੱਤੀ ਗਈ। ਉਸ ਅਧਿਕਾਰੀ ਨੇ, ਬੀਪੀ ਤਿਵਾੜੀ ਨੇ 1999 ਦੇ ਵਿੱਚ ਆਪਣੀ ਰਿਪੋਰਟ Punjab ਸਰਕਾਰ ਨੂੰ ਸਬਮਿਟ ਕਰ ਦਿੱਤੀ। ਉਹ ਰਿਪੋਰਟ ਸਬਮਿਟ ਕਰਕੇ Punjab ਸਰਕਾਰ ਦੇ ਵਿਚਾਰ ਅਧੀਨ ਸੀ, ਗੱਲਬਾਤ ਚੱਲਦੀ ਸੀ ਤੇ ਸਰਦਾਰ Simranjit Singh Mann ਨੇ ਇਸ ਬਾਰੇ Punjab ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਰਿਟ ਦਾਖਲ ਕੀਤੀ ਕਿ ਇਸ ਇਨਕੁਆਰੀ ਫੇਅਰ ਨਹੀਂ ਹੋਈ ਤੇ ਠੀਕ ਨਹੀਂ ਹੈ, ਇਸ ਸੰਬੰਧੀ CBI ਤੋਂ ਇਨਕੁਆਰੀ ਕਰਾਈ ਜਾਵੇ। ਤੇ ਹਾਈ ਕੋਰਟ ਨੇ
ਪਰ ਡਾਕਟਰ ਸਾਹਿਬ, ਜਿਹੜਾ ਇੱਥੇ ਸਵਾਲ ਹੈ ਕਿ ਜਿਹੜਾ ਦੋਸ਼ ਵੱਜ ਰਿਹਾ ਹੈ ਉਸ ਸਮੇਂ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਸਿਰ, ਹੁਣ ਉਹ ਸਵਰਗਵਾਸੀ ਨੇ, ਕਿ ਉਹਨਾਂ ਨੇ ਰਿਪੋਰਟ ਜਿੱਥੇ ਜਨਤਕ ਨਹੀਂ ਕੀਤੀ ਉੱਥੇ ਲਾਗੂ ਵੀ ਨਹੀਂ ਕੀਤੀ। ਪੁਲਿਸ ਅਫਸਰਾਂ ਦਾ ਜਿਵੇਂ ਸਰਕਾਰ ਉਸ ਵੇਲੇ ਦੀ ਬਚਾਅ ਕਰਦੀ ਰਹੀ, ਅਜਿਹੇ ਦੋਸ਼ ਨੇ ਇਸ ਵੇਲੇ ਜਿਹੜੇ ਮਗੇ ਹੋਏ।
ਭਿੰਡਰ ਸਾਹਿਬ, ਇਹੋ ਸ਼੍ਰੋਮਣੀ Akali Dal ਦੀ ਜਿਹੜੀ ਟੌਪ ਲੀਡਰਸ਼ਿਪ ਆ ਆਪਣੇ ਉਹ ਤੱਥ ਪੇਸ਼ ਕਰ ਰਹੀ ਹੈ, ਜਿਹੜਾ ਉਹਨਾਂ ਨੇ ਆਪਣਾ ਬਚਾਅ ਦੇ ਵਿੱਚ ਨੇ ਜਿਹੜਾ ਤੱਥ ਉਹਨਾਂ ਨੇ ਇਹ ਪੇਸ਼ ਕੀਤਾ ਹੈ ਕਿ ਹਲੇ ਸਰਕਾਰ ਉਹਨੂੰ ਵਿਚਾਰ ਰਹੀ ਰਿਪੋਰਟ ਦੇ ਵਿੱਚ, ਕਿਉਂਕਿ ਰਿਪੋਰਟ ਦੇ ਵਿੱਚ ਕਿਸੇ ਦੇ ਉੱਪਰ ਇਸ ਤਰ੍ਹਾਂ ਦਾ ਇਲਜ਼ਾਮ ਨਹੀਂ ਸੀ ਲੱਗਿਆ ਤੇ ਸਰਕਾਰ ਕਿਸ ਤਰ੍ਹਾਂ ਦਾ ਫੈਸਲਾ ਲਵੇ, ਕੀ ਕਰੇ, ਇਹ ਸੀ ਵਿਚਾਰ ਅਧੀਨ ਸੀ ਹਾਲਾਂਕਿ ਕਹਿੰਦੇ। ਤੇ ਉਹਨੇ
ਕਹਿੰਦਾ ਭਾਵ ਕਿ ਜਿਹੜੀ ਉਹ ਰਿਪੋਰਟ ਸੀਗਾ ਉਸ ਵੇਲੇ ਦੀ ਬੀਪੀ ਤਿਵਾੜੀ ਵੱਲੋਂ, ਉਹਦੇ ਉੱਤੇ ਜਿਹੜੇ ਕਾਤਲ ਪੁਲਿਸ ਅਫਸਰ ਸਨ ਉਹ ਸ਼ਿਕੰਜੇ ਦੇ ਵਿੱਚ ਨਹੀਂ ਸਨ ਆਉਂਦੇ, ਸਜ਼ਾ ਦੇ ਭਾਗੀਦਾਰ ਨਹੀਂ ਸਨ ਬਣਦੇ। ਕਿਉਂ ਨਹੀਂ ਸੀ ਬਣਦੇ ਡਾਕਟਰ ਸਾਹਿਬ, ਇਹ ਦੱਸਿਓ ਜਰਾ, ਜਿਹੜੀ ਹੁਣ ਤੱਥ ਤੁਸੀਂ ਦੱਸ ਰਹੇ ਹੋ ਜਿਹੜੇ Akali Dal ਵੱਲੋਂ ਖੁੱਲ੍ਹ ਕੇ ਸਾਹਮਣੇ ਆ ਰਹੇ ਨੇ।
ਉਹ ਜਿਵੇਂ Akali Dal ਨੇ ਦਰਸਾਈ ਹੈ ਤੇ ਰਿਪੋਰਟ ਹੁਣ ਜਨਤਕ ਵੀ ਹੋ ਚੁੱਕੀ ਹੈ ਸਾਰਾ, ਉਸ ਦੇ ਵਿੱਚ ਵੀ ਤਿਵਾੜੀ ਨੇ ਕਿਸੇ ਅਧਿਕਾਰੀ ਦਾ ਸਿਵਾਏ SHO ਜਿਸਨੇ 200 ਬੰਦਿਆਂ ਦੀ ਮੌਜੂਦਗੀ ਦੇ ਵਿੱਚ ਭਾਈ Gurdev Singh Kaunke ਨੂੰ ਗ੍ਰਿਫਤਾਰ ਕੀਤਾ ਸੀ ਤੇ ਆਪਣੀ ਹਿਰਾਸਤ ਵਿੱਚ ਰੱਖਿਆ, ਉਸ ਦੇ ਉੱਪਰ ਇਲੀਗਲ ਹਿਰਾਸਤ ਦਾ ਬਣਦਾ ਸੀ। ਬਾਕੀ ਕੋਈ ਉਹਨੇ ਕੋਈ ਸੰਕੇਤ ਵੀ ਨਹੀਂ ਕੀਤਾ ਕਿਸੇ ਦੇ ਉੱਪਰ। ਹਾਂ, ਉਹਨੇ ਮੌਕੇ ਦੇ DGP KPS Gill ਬਾਰੇ ਟਿੱਪਣੀ ਕੀਤੀ ਹੈ ਕਿ ਉਹ ਐਕਸਟੈਂਸ਼ਨ ਦੇ ਉੱਪਰ ਸੀ ਤੇ ਕੋਈ ਕਾਇਦਾ ਕਾਨੂੰਨ ਨਹੀਂ ਸੀ ਮੰਨਦਾ, ਤੇ ਨਾਲ ਹੀ ਉਹਨੇ ਉਹ ਜਿਹੜਾ ਕਰਮਚਾਰੀ ਜਿਸ ਦੀ ਪੇਟੀ ਨੂੰ ਤੋੜ ਕੇ ਭਾਈ Kaunke ਨੂੰ ਭੱਜਿਆ ਦਿਖਾਇਆ ਗਿਆ ਸੀਗਾ, ਉਸ ਦੇ ਬਾਰੇ ਉਹਨੇ ਟਿੱਪਣੀ ਕੀਤੀ ਹੈ ਕਿ ਉਹ ਉਸ ਕਰਮਚਾਰੀ ਨੂੰ ਪਹਿਲਾਂ ਸਸਪੈਂਡ ਕੀਤਾ ਗਿਆ, ਫਿਰ ਉਹਨੂੰ 40 ਬੰਦਿਆਂ ਤੋਂ ਅੱਗੇ ਲਿਜਾ ਕੇ ਉਹਨੂੰ ਤਰੱਕੀ ਦਿੱਤੀ ਗਈ, ਉਸ ਨੂੰ ਉਸ ਦੀ ਪੁਸ਼ਤ ਪਨਾਹੀ ਕੀਤੀ ਗਈ। ਇਸ ਤਰ੍ਹਾਂ ਦੀਆਂ ਉਹਨਾਂ ਨੇ ਟਿੱਪਣੀਆਂ ਕੀਤੀਆਂ ਨੇਗੀਆਂ ਤੇ ਸਿੱਧੇ ਤੌਰ ਤੇ ਕਿਸੇ ਅਧਿਕਾਰੀ ਨੂੰ ਇਹ ਇਸ ਤਰ੍ਹਾਂ ਉਹਨੇ ਜ਼ਿੰਮੇਵਾਰ ਨਹੀਂ ਸੀ ਠਹਿਰਾਇਆ। ਇਹੋ ਤਰਕ ਸ਼੍ਰੋਮਣੀ Akali Dal ਦੀ ਜਿਹੜੀ ਲੀਡਰਸ਼ਿਪ ਦੇ ਰਹੀ ਹੈ ਵੀ ਅਸੀਂ ਹਲੇ ਵਿਚਾਰ ਅਧੀਨ ਸੀ ਸਰਕਾਰ ਦੇ ਕਿ ਮਾਮਲਾ ਕੋਰਟ ਦੇ ਵਿੱਚ ਚਲਿਆ ਗਿਆ, ਹਾਈ ਕੋਰਟ ਚੋਂ ਰੱਦ ਹੋ ਗਿਆ ਤਾਂ ਸੁਪਰੀਮ ਕੋਰਟ ਚ ਲੈ ਗਏ। ਸੁਪਰੀਮ ਕੋਰਟ ਨੇ CBI inquiry mark ਕਰਨ ਤੋਂ ਰੱਦ ਕਰ ਦਿੱਤਾ, ਪਰੰਤੂ ਵਿਚਾਰ ਅਧੀਨ ਰਿਟ ਰੱਖੀ ਹੋਈ ਹੈ ਤੇ ਉਹਦਾ ਕੋਈ ਫੈਸਲਾ ਨਹੀਂ ਸੀ ਹੋਇਆ, ਇਸ ਕਰਕੇ ਅਸੀਂ ਕੁਝ ਵੀ ਨਹੀਂ ਸੀ ਕਰ ਸਕਦੇ। ਤੇ ਇਹ ਤੋਂ ਬਾਅਦ ਸਰਕਾਰ ਬਦਲ ਗਈ ਤੇ 2002 ਦੇ ਵਿੱਚ Captain Amarinder Singh ਦੀ ਸਰਕਾਰ ਆ ਜਾਂਦੀ ਹੈ ਤੇ ਉਹਨਾਂ ਨੇ ਇੱਕ ਨਵੀਂ ਸਿੱਟ ਕਾਇਮ ਕਰ ਦਿੱਤੀ ਇਸ ਦੀ ਪੜਤਾਲ ਕਰਾਉਣ ਵਾਸਤੇ, ਜਿਹੜੀ ਸਿੱਟ ਨੇ ਬਿਲਕੁਲ ਹੀ ਪੁਲਿਸ ਨੂੰ ਕਲੀਨ ਚਿੱਟ ਦੇ ਦਿੱਤੀ ਤੇ ਉਹ ਸਾਰਾ ਮਾਮਲਾ ਉੱਥੇ ਹੀ ਠੱਪ ਹੋ ਕੇ ਰਹਿ ਗਿਆ।
ਹੂੰ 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 ਹੂੰ
ਉਸ ਤੋਂ ਬਾਅਦ ਜਿਹੜੀਆਂ ਅਕਾਲੀ ਸਰਕਾਰਾਂ ਆਈਆਂ ਨੇ ਫਿਰ ਇਸ ਕਰਕੇ ਕਾਰਵਾਈ ਨਹੀਂ ਹੋਈ।
ਡਾਕਟਰ ਸਾਹਿਬ, ਇਹ ਰਿਪੋਰਟ ਜਨਤਕ ਕਦੋਂ ਹੁੰਦੀ ਹੈ? Akali Dal ਜਿਹੜੀ ਟੌਪ ਲੀਡਰਸ਼ਿਪ ਇਸ ਮਾਮਲੇ ਦੇ ਵਿੱਚ ਜਿਹੜੀ ਹੈ ਮੀਡੀਆ ਪਰਸਨ ਨਾਲ ਮਿਲ ਕੇ ਜਿਹੜੀ ਆਪਣੇ ਤੱਥ ਦੱਸ ਰਹੇ ਨੇ ਕਿ ਅਕਾਲੀ ਸਰਕਾਰ ਵੇਲੇ ਹੀ ਇਹ ਰਿਪੋਰਟ ਯਾਨੀ ਕਿ ਬਾਹਰ ਆਈ ਹੈ, ਉਹ ਕਿਵੇਂ ਆਈ ਹੈ ਤੇ ਹੁਣ ਉਹ ਕਿਵੇਂ ਮਗੀ ਹੋਈ ਇੰਨੀ ਦਿਨੀ ਕਿਵੇਂ ਭੱਗ ਗਈ?
ਅਸਲ ਵਿੱਚ ਭਿੰਡਰ ਸਾਹਿਬ, 2010 ਦੇ ਵਿੱਚ ਮਨੁੱਖੀ ਅਧਿਕਾਰ ਸੰਗਠਨ ਨੇ RTI ਦੇ ਰਾਹੀਂ ਇਹ ਰਿਪੋਰਟ ਹਾਸਲ ਕੀਤੀ ਸੀ ਤੇ ਉਸ ਵੇਲੇ ਉਹਨਾਂ ਨੇ ਪਬਲਿਕ ਦੇ ਵਿੱਚ ਵੰਡੀ ਵੀ ਤੀ ਤੇ ਉਸ ਤੋਂ ਬਾਅਦ ਭਾਈ Kaunke ਦੀ ਬਰਸੀ ਦੇ ਉੱਪਰ, ਸਮਾਗਮ ਦੇ ਉੱਪਰ ਹਰ ਵਾਰ ਇਹ ਵੰਡੀ ਜਾਂਦੀ ਹੈ ਕਿ ਲੋਕਾਂ ਨੂੰ ਦਿੱਤੀ ਜਾਂਦੀ ਹੈ।
ਹੂੰ
ਇਹਦਾ ਅਕਾਲੀ ਲੀਡਰਸ਼ਿਪ ਦਾ ਇਹ ਕਹਿਣਾ ਵੀ ਜਨਤਕ ਤਾਂ 2010 ਦੇ ਵਿੱਚ ਹੋ ਚੁੱਕੀ ਸੀ ਅਸਲ ਦੇ ਵਿੱਚ, ਕਾਰਵਾਈ ਕਰਨ ਜਾਂ ਨਾ ਕਰਨ ਦਾ ਵੱਖਰਾ ਇਸ਼ੂ ਹੈ ਤੇ ਜਨਤਕ ਹੋਣ ਦਾ ਇਹ ਇਸ਼ੂ ਹੈਗਾ।
ਹੂੰ
ਤੇ ਦੂਸਰਾ ਉਹਨਾਂ ਨੇ ਕਾਰਵਾਈ ਦੇ ਨਾ ਹੋਣ ਦਾ ਉਹ ਜਿਹੜਾ ਪਹਿਲਾ ਤਰਕ ਆਪਾਂ ਗੱਲ ਕਰ ਚੁੱਕੇ ਆ, ਇਹ ਦੱਸਿਆ ਗਿਆ ਹੈ। ਜੀ ਭਿੰਡਰ ਸਾਹਿਬ।
ਕਹਿੰਦਾ ਭਾਵ ਕਿ ਉਹ ਜਨਤਕ 2010 ਦੇ ਵਿੱਚ ਹੁੰਦੀ ਹੈ ਤੇ ਸ੍ਰੀ Akal Takht ਸਾਹਿਬ ਕੋਲ ਦੁਬਾਰਾ ਹੁਣ ਪਹੁੰਚਦੀ ਹੈ ਕਿ ਇਹਦੇ ਉੱਤੇ ਕਾਰਵਾਈ ਕੀਤੀ ਜਾਵੇ, ਪਰ ਇੰਨਾ ਲੰਮਾ ਸਮਾਂ ਵਕਫਾ ਵਿੱਚ ਇਹ ਵੀ ਇੱਕ Akali Dal ਵਾਲੇ ਮਾਮਲਾ ਉਠਾ ਰਹੇ ਨੇ। ਪਰ ਦੂਜੇ ਬੰਨੇ ਜੇਕਰ ਡਾਕਟਰ ਸਾਹਿਬ ਦੇਖੀਏ ਕਿ ਰਿਪੋਰਟ ਮੁਤਾਬਕ ਭਾਈ Kaunke ਨੂੰ ਕੋਈ ਛਡਾ ਕੇ ਲੈ ਕੇ ਜਾਂਦੇ ਹੈ ਅੱਤਵਾਦੀ ਗਰੋਹ, ਕੋਈ ਵੀ ਗੈਂਗ, ਤਾਂ ਮਤਲਬ ਕਿ ਰਿਪੋਰਟ ਤਾਂ ਫਿਰ ਇਹ ਦੱਸ ਰਹੀ ਹੈ ਕਿ ਭਾਈ Kaunke ਦਾ ਵੀ ਇੱਕ ਵੱਡਾ ਗੈਂਗ ਸੀ ਤੇ ਉਹਦਾ ਉਲਟਾ ਭਾਈ Kaunke ਨੂੰ ਕਸੂਰਵਾਰ ਮੰਨਿਆ ਜਾਂਦਾ ਇਸ ਮੁਤਾਬਕ।
ਭਿੰਡਰ ਸਾਹਿਬ, ਇਹੋ ਹੀ ਬਣਾਇਆ ਗਿਆ ਉਸ ਵੇਲੇ ਦੀ ਜੋ ਪੁਲਿਸ ਦਾ ਵਰਸ਼ਨ ਹੈ, ਪੁਲਿਸ ਨੇ ਜੋ ਆਪਣੀ ਘੜੀ ਹੈ ਵੀ ਜਦੋਂ ਭਾਈ Kaunke ਨੂੰ ਲੈ ਕੇ ਜਾ ਰਹੇ ਸਨ ਤਾਂ ਪੁਲਿਸ ਦੇ ਉੱਪਰ ਵੱਡੇ ਆਤੰਕਵਾਦੀ ਗਰੋਹ ਨੇ ਹਮਲਾ ਕੀਤਾ ਤੇ ਭਾਈ Kaunke ਨੂੰ ਉਹ ਛੁਡਾ ਕੇ ਲੈ ਗਏ ਤੇ ਉਹਦੇ ਵਿੱਚ ਉਹਨਾਂ ਨੇ ਕੋਈ ਨਿਸ਼ਾਨਦੇਹੀ ਨਹੀਂ ਕੀਤੀ, ਨਾ ਹੀ ਬੀਪੀ ਤਿਵਾੜੀ ਨੇ ਕਿਹਾ ਵੀ ਕੌਣ ਸੀ ਅੱਤਵਾਦੀ ਗਰੁੱਪ ਦੇ ਵਿੱਚ, ਕੌਣ ਕੌਣ ਸੀ ਤੇ ਕਿਹੜੇ ਕਿਹੜੇ ਬੰਦੇ ਸੀ, ਕੌਣ ਸੀ, ਇਹ ਵੀ ਕੋਈ ਰਿਪੋਰਟ ਦੇ ਵਿੱਚੋਂ ਕੁਝ ਨਹੀਂ ਆ ਰਿਹਾ।
ਹੂੰ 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 ਹੂੰ
ਤੇ ਇਹ ਜ਼ਰੂਰ ਉਹਨਾਂ ਨੇ ਜਿਹੜੀ ਪੁਲਿਸ ਦੀ ਸਟੋਰੀ ਹੈ ਉਹਦੇ ਵਿੱਚ ਇਹ ਆਈ ਭਾਈ Kaunke ਅੱਤਵਾਦੀ ਗਰੋਹਾਂ ਦੇ ਨਾਲ ਸੰਬੰਧਿਤ ਸਨ, ਪਰ ਜਿੱਥੋਂ ਤੱਕ ਹੈ ਭਾਈ Gurdev Singh Kaunke ਦੇ ਉੱਪਰ ਕੋਈ ਵੀ ਕੇਸ ਇਸ ਤਰ੍ਹਾਂ ਦਾ ਪੈਂਡਿੰਗ ਨਹੀਂ ਸੀ। ਤੇ ਜਿਹੜੀ ਲੋਕ ਆਵਾਜ਼ ਹੈ ਇਹ ਹੋਈ ਆਈ ਭਾਈ Kaunke ਇੱਕ ਧਾਰਮਿਕ ਸ਼ਖਸੀਅਤ ਸਨ ਤੇ ਸ਼੍ਰੀ Akal Takht ਸਾਹਿਬ ਦੇ ਕਾਰਜਕਾਰੀ Jathedar ਸਨ, ਇਸ ਕਰਕੇ ਉਹਨਾਂ ਦੇ ਉੱਪਰ ਇਹ ਹੋਇਆ। ਤੇ ਉਦੋਂ ਬਾਅਦ ਕਿਉਂਕਿ ਜਿਹੜਾ ਸਵਾਲ ਇਹ ਉੱਠ ਰਿਹਾ ਕਿ ਸਰਕਾਰੀ ਅਖਬਾਰੀ ਸਰਕਾਰੀ ਕਾਗਜ਼ਾਂ ਦੇ ਵਿੱਚ ਜਾਂ ਕੋਰਟਾਂ ਦੇ ਜਿਹੜੇ ਹੈਗੇ ਉਹਦੇ ਵਿੱਚ ਭਾਈ Gurdev Singh Kaunke ਦੋ ਕੇਸਾਂ ਦੇ ਵਿੱਚ ਭਗੌੜਾ ਕਰਾਰ ਦਿੱਤਾ ਗਿਆ। ਇੱਕ ਤਾਂ ਉਹ ਕੇਸ ਜਿਹੜੇ ਦੇ ਵਿੱਚੋਂ ਉਹਨਾਂ ਨੂੰ ਭੱਜਿਆ ਦਿਖਾਇਆ ਗਿਆ, ਤੇ ਇੱਕ ਕੇਸ ਕੋਈ ਹੋਰ ਸੀ ਜਿਹਦੇ ਵਿੱਚ ਉਹਨਾਂ ਦੀ ਕੋਈ ਗਵਾਹੀ ਸੀ ਜਾਂ ਉਹਨਾਂ ਦੀ ਹਾਜ਼ਰੀ ਸੀ, ਉਹਦੇ ਵਿੱਚ ਉਹਨਾਂ ਨੂੰ ਭਗੌੜਾ ਕਰਾਰ ਦਿੱਤਾ ਗਿਆ, ਪੀਓ ਡਿਕਲੇਅਰ ਕੀਤਾ ਹੋਇਆ ਅਦਾਲਤਾਂ ਦੇ ਵੱਲੋਂ, ਉਹ ਹਾਲੇ ਵੀ ਸਟੈਂਡ ਕਰਦਾ। ਜੀ ਪੰਡਰ ਸਾਹਿਬ।
ਕਹਿਣ ਦਾ ਭਾਵ ਕਿ ਡਾਕਟਰ ਸਾਹਿਬ, ਜੇਕਰ ਉਸ ਸਮੇਂ ਰਿਪੋਰਟ ਨੂੰ ਉਸ ਸਮੇਂ ਦੇ ਮੁੱਖ ਮੰਤਰੀ ਲਾਗੂ ਕਰਦੇ ਤਾਂ ਫਿਰ ਜਿਹੜੇ ਕਸੂਰਵਾਰ ਤਾਂ ਉਸ ਪੱਧਰ ਸਾਹਮਣੇ ਨਹੀਂ ਸੀ ਆਉਣੇ, ਬਲਕਿ ਇਹ ਗੱਲ ਮੁੜ ਵੱਡੇ ਪੱਧਰ ਉੱਤੇ ਉਪਜਣੀ ਸੀ ਕਿ ਭਾਈ Kaunke ਦਾ ਇੱਕ ਵੱਡਾ ਗੈਂਗ ਵੀ ਸੀ ਤੇ ਉਹ ਗੈਂਗ ਨੇ ਉਹਨਾਂ ਨੂੰ ਛੁਡਵਾ ਲਿਆ ਗਿਆ। ਜਿਵੇਂ ਕਿ ਤੁਸੀਂ ਦੱਸ ਰਹੇ ਹੋ ਕਿ ਇੱਕ ਰਿਪੋਰਟ ਦੇ ਵਿੱਚ ਭਾਈ Kaunke ਹਾਲੇ ਵੀ ਫਰਾਰ ਨੇ, ਕਹਿਣ ਦਾ ਭਾਵ ਉਹ ਭਾਵੇਂ ਉਹ ਗੱਲ ਵੱਖਰੀ ਹੈ ਕਿ ਉਹ ਉਸ ਸਮੇਂ ਦੀ ਜਿਹੜੀ ਹੈ ਨੀਤੀਆਂ ਜਿਹੜੀਆਂ ਸਨ ਉਹਨਾਂ ਦਾ ਉਹ ਸ਼ਿਕਾਰ ਹੋ ਗਏ। ਗੱਲ ਹੁਣ ਅੱਗੇ ਕਿਉਂਕਿ ਇਹ ਵੱਡੇ ਪੱਧਰ ਤੇ ਸਿਆਸੀ ਮਾਹੌਲ ਦੇ ਵਿੱਚ ਰਿੜਕੀ ਜਾ ਰਹੀ ਹੈ, ਤੇ ਹੁਣ ਜਿਵੇਂ ਡਾਕਟਰ ਸਾਹਿਬ ਉਸ ਵੇਲੇ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਖਿਲਾਫ ਇੱਕ ਵਾਰ ਫਿਰ ਵੱਡੇ ਪੱਧਰ ਉੱਤੇ Punjab ਦੇ ਵਿੱਚ ਇੱਕ ਸਿਆਸੀ ਮੁਹਿੰਮ ਤੁਰੀ ਹੋਈ ਹੈ, ਤੇ ਦਿੱਲੀ Sikh ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪੰਥਕ ਜਥੇਬੰਦੀਆਂ ਨਾਲ ਰਲ ਕੇ ਪ੍ਰੋਗਰਾਮ ਕਰਵਾਇਆ ਗਿਆ ਭਾਈ Kaunke ਦੀ ਬਰਸੀ ਨਾਲ ਸੰਬੰਧਿਤ, ਤਾਂ ਉਸ ਦੇ ਵਿੱਚ ਜਿਹੜਾ ਇੱਕ ਮਤਾ ਪਾਇਆ ਗਿਆ ਪ੍ਰਕਾਸ਼ ਸਿੰਘ ਬਾਦਲ ਸਵਰਗੀ, ਉਹਨਾਂ ਨੂੰ ਜਿਹੜਾ ਸ੍ਰੀ Akal Takht ਸਾਹਿਬ ਵੱਲੋਂ ਦਿੱਤਾ ਗਿਆ ਫਖਰੇ ਕੌਮ ਅਵਾਰਡ ਜਾਂ Panth ਰਤਨ, ਇਹ ਸਾਰੇ ਉਹਨਾਂ ਤੋਂ ਵਾਪਸ ਲੈਣ ਦੀ ਇੱਕ ਮੰਗ ਕੀਤੀ ਗਈ ਹੈ। ਤੇ ਨਾਲ ਹੀ ਇੱਕ ਵਫਦ Punjab ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਨੂੰ ਮਿਲੇਗਾ ਤਾਂ ਕਿ ਇਸ ਮਾਮਲੇ ਦੇ ਵਿੱਚ ਜਿਹੜੀ ਜਾਂਚ ਉਹ ਖੁੱਲ੍ਹ ਕੇ ਸਾਹਮਣੇ ਆਏ ਕਿ ਕਿਉਂ ਉਸ ਵੇਲੇ ਜਿਹੜੇ ਕਾਤਲ ਪੁਲਿਸ ਅਫਸਰ ਸਨ ਉਹ ਸ਼ਿਕੰਜੇ ਦੇ ਵਿੱਚ ਨਹੀਂ ਆਏ ਤੇ ਕਿਉਂ ਇਹ ਸਾਰਾ ਕੁਝ ਬਚਾਅ ਦੇ ਕਾਰਜਾਂ ਦੇ ਵਿੱਚ ਰਿਪੋਰਟ ਮੁਤਾਬਕ ਕਿ ਬਚਾਅ ਕੀਤਾ ਗਿਆ, ਕੁਝ ਮਾਮਲੇ ਦਾ ਰਿਪੋਰਟ ਨਸ਼ਰ ਨਹੀਂ ਕੀਤੀ ਗਈ ਅਜਿਹੇ ਸਾਰੇ ਮਾਮਲੇ ਦੇ ਵਿੱਚ। ਡਾਕਟਰ ਸਾਹਿਬ, ਤੁਸੀਂ ਸਾਰੇ ਮਾਮਲੇ ਨੂੰ ਕਿਵੇਂ ਦੇਖਦੇ ਹੋ? ਫਖਰੇ ਕੌਮ ਅਵਾਰਡ, Panth ਰਤਨ ਜਿਹੜੇ ਅਵਾਰਡ ਨੇ ਇਹ ਵਾਪਸ ਲੈਣ ਦੀ ਗੱਲ, ਕਹਿਣ ਦਾ ਭਾਵ ਕਿ ਇੱਕ ਬੰਨੇ ਸ੍ਰੀ Akal Takht ਸਾਹਿਬ ਵੱਲੋਂ ਸ਼੍ਰੋਮਣੀ ਕਮੇਟੀ ਨੂੰ ਇਸ ਮਾਮਲੇ ਦੇ ਵਿੱਚ ਤਹਿਕੀਕਾਤ ਕਰਨ ਦੀ ਤਾਇਦ ਕੀਤੀ ਹੋਈ ਹੈ, ਉਹ ਇਸ ਪਾਸੇ ਲੱਗੇ ਹੋਏ ਨੇ, ਤੇ ਨਾਲ ਹੀ ਉਹਨਾਂ Akal Takht ਸਾਹਿਬ ਵੱਲੋਂ ਕਿ ਜਿਹੜਾ ਹੈ ਪੁਲਿਸ ਕੇਸ ਦਰਜ ਕਰਵਾਇਆ ਜਾਵੇ। ਇਹ ਸਾਰਾ ਮਾਮਲਾ ਬੜਾ ਪੇਚੀਦਗੀਆਂ ਚੋਂ ਗੁਜ਼ਰਿਆ। ਡਾਕਟਰ ਸਾਹਿਬ ਦੱਸਿਓ ਸਾਰਾ ਕੁਝ।
ਕਿਹੜੀਆਂ ਕਿਹੜੀਆਂ ਪੇਚੀਦਗੀਆਂ ਨੇ?
ਢਿੱਲੋਂ ਸਾਹਿਬ, ਇਹ ਮਾਮਲਾ ਬਹੁਤ ਜ਼ਿਆਦਾ ਪੇਚੀਦਾ ਸੀ ਕਿ ਕੋਈ ਪਿਛਲੇ ਸਾਲਾਂ ਦੇ ਵਿੱਚ ਜਿਹੜਾ 1992-93 ਦਾ ਜਿਹੜਾ ਮਾਹੌਲ, ਜਿਹਦੀ ਜ਼ਿਕਰ ਕਿ ਆਪਣੇ ਬੀਪੀ ਤਿਵਾੜੀ ਨੇ ਆਪਣੀ ਰਿਪੋਰਟ ਦੇ ਵਿੱਚ ਵੀ ਕੀਤੀ ਹੈ, ਕੇਪੀਐਸ ਗਿੱਲ ਬਾਰੇ ਕੀਤੀ ਹੈ ਤੇ ਪੁਲਿਸ ਦੇ ਅਧਿਕਾਰਾਂ ਬਾਰੇ ਜਿਹੜੀਆਂ ਅਸੀਮ ਤਾਕਤਾਂ ਸੀ, ਜਿੱਥੇ ਕੋਈ ਰੂਲ ਰੈਗੂਲੇਸ਼ਨ ਦੀ ਪਾਲਣਾ ਹੀ ਨਹੀਂ ਸੀ ਹੁੰਦੀ, ਕਿਉਂਕਿ ਡੈਮੋਕ੍ਰੇਸੀ ਦੇ ਵਿੱਚ ਦੇਖੋ ਸ਼ਕਤੀਆਂ ਦੀ ਵੰਡ ਹੁੰਦੀ ਹੈ ਕਾਰਜਪਾਲਿਕਾ, ਵਿਧਾਨ ਪਾਲਿਕਾ ਤੇ ਨਿਆਂਪਾਲਿਕਾ ਦੀ। ਨਿਆਂਪਾਲਿਕਾ ਨੇ ਆਪਣਾ ਨਿਆਂ ਦੇਣਾ ਹੁੰਦਾ। ਤੇ ਦੂਸਰੀ ਗੱਲ ਇਹ ਹੈ ਵੀ ਜਦੋਂ ਕਿ ਪਿਛਲੇ ਸਮੇਂ ਦੇ ਦੌਰਾਨ ਜਦੋਂ ਕਿ ਫਿਊਡਲ ਸਿਸਟਮ ਸੀ ਜਾਂ ਅੰਗਰੇਜ਼ਾਂ ਦਾ ਰਾਜ ਸੀ, ਜਦੋਂ ਰਿਆਸਤੀ ਰਾਜੇ ਸਨ ਤੇ ਉਹਨਾਂ ਨੂੰ ਮ੍ਰਿਤੂ ਦੰਡ ਦੀ ਪਾਵਰਾਂ ਮਿਲੀਆਂ ਹੁੰਦੀਆਂ ਸੀ, ਤੇ ਜਦੋਂ ਕਿ Punjab ਦੇ ਵਿੱਚ ਅੱਤਵਾਦ ਦੇ ਦੌਰਾਨ ਤੇ ਪੁਲਿਸ ਨੇ ਇੰਨੀਆਂ ਮ੍ਰਿਤੂ ਦੰਡ ਦੀਆਂ ਪਤਾ ਨਹੀਂ ਕਿੰਨੀਆਂ ਕੁ ਮਿਸਾਲਾਂ ਕਾਇਮ ਕੀਤੀਆਂ, ਉਹਨਾਂ ਨੇ ਫੜਿਆ ਬੰਦਾ ਤੇ ਚੱਕਿਆ ਤੇ ਮਾਰ ਦਿੱਤਾ। ਉਸ ਵੇਲੇ ਇਹ ਅਜਿਹਾ ਮਾਹੌਲ ਸੀ ਜਿਹਦੇ ਖਿਲਾਫ ਕੋਈ ਬੰਦਾ ਬੋਲ ਨਹੀਂ ਸੀ ਸਕਦਾ ਤੇ ਉਦੋਂ ਕੋਈ ਗਵਾਹ ਵੀ ਸਾਹਮਣੇ ਨਹੀਂ ਸੀ ਆਇਆ। ਤੇ ਜਿਸ ਤਰ੍ਹਾਂ ਕਿ ਹੁਣ ਜਿਵੇਂ ਮੀਡੀਆ ਦੇ ਵਿੱਚ ਕੁਝ ਭਾਈ Kaunke ਦੇ ਨਾਲ ਸੰਬੰਧਿਤ ਕਥਿਤ ਤੌਰ ਤੇ ਗਵਾਹ ਵੀ ਸਾਹਮਣੇ ਆ ਰਹੇ ਨੇ, ਪਰ ਬੀਪੀ ਤਿਵਾੜੀ ਨੇ ਇੱਕ ਜ਼ਿਕਰ ਕੀਤਾ ਜਿਹੜਾ ਮੌਕੇ ਦਾ ਗਵਾਹ ਸੀ, ਜਿਹਦੇ ਬਾਰੇ ਉਹਨੇ ਜ਼ਿਕਰ ਕੀਤਾ ਕਿ ਉਹ ਮੁੱਕਰ ਗਿਆ ਸੀ, ਉਹਦੇ ਬਿਆਨਾਂ ਦੇ ਉੱਪਰ ਯਕੀਨ ਨਹੀਂ ਕੀਤਾ ਜਾ ਸਕਦਾ ਉਹ, ਕਿਉਂਕਿ ਮਾਹੌਲ ਹੀ ਐਸਾ ਸੀ। ਬੇਸ਼ੱਕ ਕੇਪੀਐਸ ਗਿੱਲ ਹੋਣੀ ਚਲੇ ਗਏ ਸਨ, ਪਰੰਤੂ ਉਹਨਾਂ ਤੋਂ ਬਾਅਦ ਦੇ ਅਧਿਕਾਰੀ ਉੱਪਰ ਮੌਜੂਦ ਸਨ। Akali Dal ਦੇ ਲਈ ਜਿਹੜੀ ਸਭ ਤੋਂ ਵੱਡੀ ਕਾਰਨ ਇਹ ਹੋ ਸਕਦਾ ਨਾ, ਕਿਉਂਕਿ ਸੁਮੇਧ ਸਿੰਘ ਸੈਣੀ ਜਾਂ ਹੋਰ ਇਸ ਤਰ੍ਹਾਂ ਦਾ ਜਿਹੜਾ ਹੈਗਾ ਸੀਗਾ ਪੁਲਿਸ ਅਧਿਕਾਰੀਆਂ ਦਾ ਦਬਦਬਾ ਲਗਾਤਾਰ Punjab ਪੁਲਿਸ ਦੇ ਵਿੱਚ ਹੈਗਾ ਸੀ ਤੇ ਵਿਅਕਤੀ ਕੋਈ ਖੁੱਲ੍ਹ ਕੇ ਸਾਹਮਣੇ ਆਉਣ ਦੀ ਹਿੰਮਤ ਹੀ ਨਹੀਂ ਸੀ ਕਰ ਸਕਦਾ। ਇਸ ਕਰਕੇ ਵੀ ਇਹ ਮਾਮਲੇ ਦੇ ਵਿੱਚ ਜਿਹੜਾ ਲੋਕਾਂ ਦਾ ਹੁਣ ਜਿਵੇਂ ਹੋ ਰਿਹਾ ਹੈਗਾ, ਇੱਕੋ ਲਖਤ ਹੀ ਸ਼੍ਰੋਮਣੀ Akali Dal ਦੇ ਖਿਲਾਫ ਇੱਕ ਵੱਡਾ ਰੋਹ ਦਾ ਇੱਕ ਇਸ ਤਰ੍ਹਾਂ ਦਾ ਪ੍ਰਵਚਨ ਸਿਰਜਿਆ ਜਾ ਰਿਹਾ, ਇਸ ਤਰ੍ਹਾਂ ਦਾ ਵਰਤਾਂਤ ਸਿਰਜਿਆ ਜਾ ਰਿਹਾ, ਇਸ ਤਰ੍ਹਾਂ ਆਪਣਾ ਗੁੱਸਾ ਜ਼ਾਹਰ ਕੀਤਾ ਜਾ ਰਿਹਾ। ਇਹ ਪਰਿਸਥਿਤੀਆਂ ਦੇ ਮੁਤਾਬਕ।
ਕਹਿੰਦਾ ਭਾਵ ਕਿ ਲੋਕਾਂ ਵੱਲੋਂ ਜਿਹੜੀ ਇੱਕ ਗੱਲ ਵੱਡੇ ਪੱਧਰ ਤੇ ਉਭਾਰੀ ਜਾ ਰਹੀ ਹੈ ਆਮ ਲੋਕਾਂ ਵੱਲੋਂ ਕਿ ਜਦੋਂ ਇਹ ਅਕਾਲੀ ਸਰਕਾਰ ਸਥਾਪਿਤ ਹੁੰਦੀ ਹੈ ਤਾਂ ਉਸ ਸਮੇਂ ਦੇ ਪੁਰਾਣੇ ਸਮੇਂ ਦੇ ਜਿਹੜੇ ਪੁਲਿਸ ਅਫਸਰ ਸਨ ਉਹ ਪ੍ਰਮੋਟ ਕੀਤੇ ਗਏ।
ਬਿਲਕੁਲ ਜੀ, ਇਹੀ ਵੀ ਉਹ ਪ੍ਰਮੋਟ ਹੀ ਨਹੀਂ ਕੀਤੇ ਗਏ, ਉਹਨਾਂ ਨੂੰ ਮੁੱਖ ਪੋਸਟਾਂ ਦੇ ਉੱਪਰ ਵੀ ਰੱਖਿਆ, ਉਹਨਾਂ ਦਾ ਪੂਰਾ ਦਬਦਬਾ ਰੱਖਿਆ। ਤੇ ਇਸ ਤਰ੍ਹਾਂ ਦੇ ਸੰਦਰਭ ਦੇ ਵਿੱਚ ਕੋਈ ਵੀ ਵਿਅਕਤੀ ਜਾਂ ਕੋਈ ਵੀ ਗਿਆ ਜਾਂ ਕੋਈ ਗਵਾਹ ਜਾਂ ਕੋਈ ਸ਼ਹਿਰੀ ਸਾਹਮਣੇ ਆਉਣ ਦੀ ਹਿੰਮਤ ਹੀ ਨਹੀਂ ਸੀ ਕਰਦਾ, ਕੋਈ ਪੱਤਰਕਾਰ ਜਾਂ ਕੋਈ ਵੀ ਇਸ ਤਰ੍ਹਾਂ ਦਾ ਮਾਹੌਲ ਹੀ ਸੀ, ਕਿਉਂਕਿ ਉਹ ਅਧਿਕਾਰੀ ਪਾਵਰ ਅਸੀਮ ਤਾਕਤਾਂ ਉਹਨਾਂ ਦੇ ਪਾਸ ਸਨ। ਇਸ ਕਰਕੇ ਵੀ ਇਹ ਜਿਹੜਾ ਲੋਕਾਂ ਦੇ ਵਿੱਚ ਗੁੱਸਾ ਤੇ ਲੋਕਾਂ ਨੂੰ ਇਸ ਤਰ੍ਹਾਂ ਦਾ ਪੰਥਕ ਸਰਕਾਰ ਪ੍ਰਤੀ ਜਿਹੜਾ ਲੱਗ ਰਿਹਾ ਹੈਗਾ ਆਪਣਾ ਰੋਹ ਤੇ ਵਿਦਰੋਹ ਇਸ ਤਰ੍ਹਾਂ ਦੀ ਜਿਹੜੀ ਹੋ ਰਹੀ ਹੈ।
ਦੂਜੇ ਬੰਨੇ ਉਸ ਵੇਲੇ ਦੀ ਪੰਥਕ ਸਰਕਾਰ ਕਹਿ ਲਈਏ ਕਿ ਅਕਾਲੀ ਲੀਡਰਸ਼ਿਪ ਜਿਹੜੀ ਹੁਣ ਟੌਪ ਲੀਡਰਸ਼ਿਪ ਜਿੱਦਾਂ ਕਿ ਤੁਸੀਂ ਦੱਸਿਆ, ਉਹ ਬੜੇ ਜ਼ੋਰ ਸ਼ੋਰ ਨਾਲ ਕਹਿ ਲਈਏ ਕਿ ਉਹ ਜਿਵੇਂ ਦੁਹਾਈ ਪਾ ਰਹੇ ਨੇ ਕਿ ਸਾਡੀ ਸਰਕਾਰ ਦਾ ਕਸੂਰ ਨਹੀਂ ਸੀ, ਰਿਪੋਰਟ ਦੇ ਵਿੱਚ ਅਜਿਹਾ ਕੁਝ ਨਹੀਂ ਸੀ ਕਿ ਉਸ ਵੇਲੇ ਦੇ ਕਸੂਰਵਾਰ ਪੁਲਿਸ ਅਫਸਰਾਂ ਦੇ ਖਿਲਾਫ ਕੋਈ ਵੱਡੀ ਕਾਰਵਾਈ ਨੂੰ ਅੰਜਾਮ ਦਿੱਤਾ ਜਾ ਸਕਦਾ। ਦੂਜੇ ਬੰਨੇ ਜਿਹੜੀਆਂ ਹੁਣ ਵਾਲੀਆਂ ਪੰਥਕ ਧਿਰਾਂ ਨੇ ਉਹ ਅਕਾਲੀ ਉਸ ਵੇਲੇ ਦੀ ਜਿਹੜੀ ਅਕਾਲੀ ਲੀਡਰਸ਼ਿਪ ਨੂੰ ਜਾਂ ਅਕਾਲੀ ਸਰਕਾਰ ਨੂੰ ਕਟਹਿਰੇ ਦੇ ਵਿੱਚ ਲੈ ਰਹੀਆਂ ਨੇ। ਇਹ ਮਾਮਲਾ ਬੜਾ ਆਪਸ ਦੇ ਵਿੱਚ ਜਿਵੇਂ ਭਿੜ ਰਿਹਾ ਹੈ। Akali Dal ਦਾ ਇੱਕ ਗਿਲਾ ਇਹ ਵੀ ਹੈ ਕਿ ਸਾਨੂੰ ਵਾਰ-ਵਾਰ ਪੰਥਕ ਮੁੱਦਿਆਂ ਉੱਤੇ ਹਾਸ਼ੀਏ 'ਚ ਰੱਖਣ ਦੀ ਕੋਈ ਸਾਜ਼ਿਸ਼ ਰਚੀ ਜਾ ਰਹੀ ਹੈ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਅਸਲ ਦੇ ਵਿੱਚ Punjab ਦੇ ਵਿੱਚ ਬੜਾ ਹੁਣ ਸਿਆਸੀ ਮਾਹੌਲ ਬੜਾ ਗਰਮ ਹੋ ਰਿਹਾ ਹੈ, ਕਿਉਂਕਿ ਜਿਉਂ-ਜਿਉਂ ਦੀ 2024 ਦੀ ਇਲੈਕਸ਼ਨ ਨੇੜੇ ਆ ਰਹੀ ਹੈ, ਇਸ ਤਰ੍ਹਾਂ ਸਿਆਸੀ ਧਿਰਾਂ ਦੇ ਵਿੱਚ ਕਿਸ ਤਰ੍ਹਾਂ ਦੀ ਅਲਾਈਨਮੈਂਟ ਹੋ ਰਹੀ ਹੈ, ਗੁੱਟਬੰਦੀ ਹੋ ਰਹੀ ਹੈ, ਬੜਾ ਮਾਹੌਲ ਇਸ ਤਰ੍ਹਾਂ ਦਾ ਬਣਾਇਆ ਜਾ ਰਿਹਾ ਹੈ।
ਹੂੰ
ਤੇ ਉਹਦੇ ਵਿੱਚ ਲਾਜ਼ਮੀ ਹੈਗਾ Akali Dal ਦੀਆਂ ਜਿਹੜੀਆਂ ਪਿਛਲੀਆਂ ਪੁਰਾਣੀਆਂ ਅਤੀਤ ਦੀਆਂ ਗਲਤੀਆਂ ਨੇ ਜਾਂ ਕੁਤਾਹੀਆਂ ਨੇ, ਉਹਨਾਂ ਨੂੰ ਉਜਾਗਰ ਕੀਤਾ ਜਾਂਦਾ ਤੇ ਉਸ ਤਰ੍ਹਾਂ ਉਜਾਗਰ ਕਰਕੇ ਉਹਨਾਂ ਦੇ ਪ੍ਰਤੀ ਇੱਕ ਵੱਖਰੇ ਤਰ੍ਹਾਂ ਦਾ ਵਰਤਾਂਤ ਵੀ ਸਿਰਜਿਆ ਜਾਂਦਾ। ਇਸ ਤਰ੍ਹਾਂ ਦਾ ਮਾਮਲਾ ਹੈ ਜਿਹੜਾ, ਕਿਉਂਕਿ ਹੁਣ ਜਿਸ ਤਰ੍ਹਾਂ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਫਖਰੇ ਕੌਮ ਵਾਪਸ ਲੈਣ ਦੇ ਲਈ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਾਕਾਇਦਾ ਮਤਾ ਪਾਸ ਕਰਕੇ ਪੰਥਕ ਧਿਰਾਂ ਨਾਲ ਲੈ ਕੇ ਸ਼੍ਰੀ Akal Takht ਸਾਹਿਬ ਦੇ Jathedar ਨੂੰ ਮਿਲਣ ਦਾ ਯੋਜਨਾਬੰਦੀ ਬਣਾਈ ਜਾ ਰਹੀ ਹੈ।
ਹੂੰ ਹੂੰ
ਇਹ ਬੜੀ ਬੜੀ ਵੱਡੀ, ਮਤਲਬ ਇੱਕ ਕਾਫੀ ਵੱਡੀ Punjab ਦੇ ਵਿੱਚ ਪੇਚੀਦਾ ਸਥਿਤੀਆਂ ਉਤਪੰਨ ਹੋ ਰਹੀਆਂ ਨੇ। ਇਹਦੇ ਵਾਸਤੇ
ਕੀ ਇਹ ਸਾਰਾ ਮਾਮਲਾ ਸਿਆਸਤ ਨਾਲ ਜੁੜਿਆ ਹੈ ਡਾਕਟਰ ਸਾਹਿਬ?
ਭਿੰਡਰ ਸਾਹਿਬ ਦੇਖੋ, ਧਰਮ ਤੇ ਸਿਆਸਤ ਦੋਨੋਂ ਚੱਲ ਤਾਂ ਰਹੀ ਹੈ ਨਾ।
ਹੂੰ
ਇਹ ਮੌਕਾ ਹੈਗਾ ਹਰੇਕ, ਕਿਉਂਕਿ ਜਦੋਂ ਸਿਆਸਤ ਦੇ ਵਿੱਚ ਕੋਈ ਚੀਜ਼ ਕਿਸੇ ਨੂੰ ਸਪੇਅਰ ਨਹੀਂ ਕਰਦਾ, ਕੋਈ ਵੀ ਧਿਰ ਨਹੀਂ, ਸਿਆਸਤ ਇੱਕ ਅਜਿਹੀ ਹੈਗੀ ਤੇ ਪਿਓ ਪੁੱਤਰ ਨੂੰ ਤੇ ਭਰਾ ਭਰਾ ਨੂੰ ਹਰੇਕ ਉਹਦੇ ਤੇ ਹੈਗਾ।
ਹੂੰ
ਫਿਰ ਪੋਲੀਟੀਕਲ ਪਾਰਟੀਆਂ ਨੇ ਤਾਂ ਹਰੇਕ ਮੁੱਦੇ ਦੇ ਉੱਪਰ ਉਹਨਾਂ ਨੇ ਇਸ ਨੂੰ ਸਵਾਲ ਨੂੰ ਉਠਾਉਣਾ ਹੀ ਉਠਾਉਣਾ ਤੇ ਆਪਣਾ ਹਮਲਾ ਕਰਕੇ ਆਪਣੇ ਵਿਰੋਧੀ ਨੂੰ ਚਿੱਤ ਕਰਨ ਦਾ ਇੱਕ ਤਰੀਕਾ ਵਰਤਿਆ ਹੀ ਜਾ ਸਕਦਾ।
ਬਿਲਕੁਲ ਡਾਕਟਰ ਸਾਹਿਬ, ਸਿਆਸਤ ਧਰਮ ਦਾ ਸੁਮੇਲ ਵੀ ਹੈ ਖੈਰ Punjab ਦੀ ਜਿਹੜੀ ਆ ਓਵਰਆਲ ਸਿਆਸੀ ਫਿਜ਼ਾ ਦੇ ਵਿੱਚ, ਤਾਂ ਇਹ ਮਾਮਲਾ ਇੰਨੀ ਦਿਨੀ ਧਾਰਮਿਕ ਪੱਖੋਂ ਲੈ ਲਈਏ ਜਾਂ ਸਿਆਸਤ ਪੱਖੋਂ ਸਾਰੇ ਦਾ ਸਾਰਾ ਸ੍ਰੀ Akal Takht ਸਾਹਿਬ ਦੇ ਗਲਿਆਰਿਆਂ ਦੇ ਇਰਦ ਗਿਰਦ ਹੁਣ ਘੁੰਮ ਰਿਹਾ ਕਿ ਕਿਉਂਕਿ ਇੱਕ ਮੰਗ ਦਿੱਲੀ Sikh ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪੰਥਕ ਜਥੇਬੰਦੀਆਂ ਦੇ ਸਹਿਯੋਗ ਨਾਲ ਜਿਹੜਾ ਪ੍ਰੋਗਰਾਮ ਕਰਵਾਇਆ ਗਿਆ, ਮਤਾ ਪਾਸ ਹੋਇਆ ਉਹਦੇ ਵਿੱਚ ਕਿ ਫਖਰੇ ਕੌਮ ਅਵਾਰਡ ਵਾਪਸ ਲਿਆ ਜਾਵੇ ਜਿਹੜਾ ਕਿ ਪ੍ਰਕਾਸ਼ ਸਿੰਘ ਬਾਦਲ ਨੂੰ ਦਿੱਤਾ ਸੀ। ਹੁਣ ਸ੍ਰੀ Akal Takht ਸਾਹਿਬ ਇਸ ਮਾਮਲੇ ਦੇ ਵਿੱਚ ਕੀ ਫੈਸਲਾ ਲੈ ਸਕਦਾ? ਇੱਕ ਬੰਨੇ ਦਿੱਲੀ Sikh ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਦੂਜੇ ਬੰਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਤੀਜੇ ਬੰਨੇ ਇੱਕ ਤੀਜੀ ਧਿਰ ਹਰਿਆਣਾ Sikh ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਹੈ। ਹਾਲਾਂਕਿ ਹਾਲੇ ਹਰਿਆਣਾ Sikh ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਸੀਨ ਚੋਂ ਸਮੁੱਚੇ ਤੌਰ ਤੇ ਬਾਹਰ ਹੈ, ਉਹਨਾਂ ਵੱਲੋਂ ਕਿਸੇ ਕਿਸਮ ਦੀ ਕੋਈ ਬਿਆਨਬਾਜ਼ੀ ਨਹੀਂ, ਨਾ ਹੀ ਕਿਸੇ ਕਿਸਮ ਦਾ ਹਾਲੇ ਕੋਈ ਉਹਨਾਂ ਵੱਲੋਂ ਕੋਈ ਆਪਣੇ ਪੱਧਰ ਤੇ ਪ੍ਰੋਗਰਾਮ ਹੀ ਲਿਖਿਆ ਗਿਆ। ਜੀ ਡਾਕਟਰ ਸਾਹਿਬ।
ਅਸਲ ਦੇ ਵਿੱਚ ਭਿੰਡਰ ਸਾਹਿਬ, ਜੇ ਉਹ ਦੇਖਿਆ ਜਾਵੇ ਤਾਂ ਸਿਆਸੀ ਤੌਰ ਤੇ ਸ਼੍ਰੋਮਣੀ Akali Dal ਇਸ ਵੇਲੇ Punjab ਦੀ ਸਿਆਸਤ ਦੇ ਵਿੱਚੋਂ ਬਿਲਕੁਲ ਹਾਸ਼ੀਏ ਤੇ ਧੱਕਿਆ ਹੋਇਆ, ਪਰੰਤੂ SGPC ਉਹਨਾਂ ਦੇ ਕਬਜ਼ੇ ਅਧੀਨ ਹੈ, ਸ਼੍ਰੋਮਣੀ Akali Dal ਬਾਦਲ ਦੇ ਕਬਜ਼ੇ ਦੇ ਅਧੀਨ ਹੈ ਤੇ ਸ਼੍ਰੀ Akal Takht ਸਾਹਿਬ ਨੂੰ ਸ਼੍ਰੋਮਣੀ Akali Dal ਵੱਲੋਂ ਨਿਯੁਕਤ ਕੀਤਾ ਜਾਂਦਾ।
ਹੂੰ ਹੂੰ
ਹੁਣ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ, ਹਰਿਆਣਾ ਪ੍ਰਬੰਧਕ ਕਮੇਟੀ ਅਤੇ Punjab ਦੀਆਂ ਜਿਹੜੀਆਂ ਪੰਥਕ ਧਿਰਾਂ ਨੇ, ਉਹ ਸਾਰੀਆਂ ਇਕੱਠੀਆਂ ਹੋ ਕੇ ਇੱਕ ਹਮਲਾਵਰ ਰੂਪ ਦੇ ਵਿੱਚ ਇਸ ਤਰ੍ਹਾਂ ਉਹਨਾਂ ਨੇ ਸ਼੍ਰੋਮਣੀ Akali Dal ਨੂੰ ਨਿਸ਼ਾਨੇ ਦੇ ਉੱਪਰ ਲੈ ਕੇ ਸ਼੍ਰੀ Akal Takht ਸਾਹਿਬ ਦੇ ਰਾਹੀਂ ਆਪਣੀ ਮੁਹਿੰਮ ਸ਼ੁਰੂ ਕੀਤੀ ਹੈ। ਤੇ ਇਸ ਦੇ ਵਿੱਚ ਬੜੀ ਵੱਡੀ ਇੱਕ Punjab ਦੇ ਵਿੱਚ ਬੜਾ ਵੀਰਤਾ ਦੇ ਨਾਲ ਇਸ ਸਮੇਂ ਸ਼੍ਰੀ Akal Takht ਸਾਹਿਬ ਦੇ Jathedar ਸਾਹਿਬ ਦੀ ਜਿਹੜੇ ਫੈਸਲੇ ਹੋਣਗੇ ਉਹ ਵੀ ਬੜਾ ਧਿਆਨ ਖਿੱਚਣਗੇ ਦੇਸ਼ ਵਿਦੇਸ਼ ਦੀਆਂ ਜਨਤਾ ਦੇ ਵਿੱਚ। ਇਸ ਤਰ੍ਹਾਂ ਦਾ ਇੱਕ ਬੜੀ ਗੰਭੀਰ ਕਿਸਮ ਦਾ ਮਾਹੌਲ ਸਿਰਜਿਆ ਜਾ ਰਿਹਾ Punjab ਦੇ ਵਿੱਚ, ਬੜਾ ਉਤਪੰਨ ਹੋ ਰਹੀਆਂ ਨੇ ਪ੍ਰਸਥਿਤੀ।
ਡਾਕਟਰ ਸਾਹਿਬ, ਜੇਕਰ ਇਸ ਹਾਲਾਤ ਨੂੰ ਸਿਆਸੀ ਲਿਹਾਜ਼ ਤੋਂ ਘੋਖੀਏ ਤਾਂ ਜਿਵੇਂ ਦਿੱਲੀ Sikh ਗੁਰਦੁਆਰਾ ਪ੍ਰਬੰਧਕ ਕਮੇਟੀ ਤਾਂ Punjab ਦੀ ਕਹਿ ਲਈਏ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹ ਅਗਲੇ ਸਮੇਂ ਭਾਈ Kaunke ਦੇ ਮਾਮਲੇ ਦੇ ਵਿੱਚ ਆਹਮੋ ਸਾਹਮਣੇ ਹੋਣਗੀਆਂ।
ਬਿਲਕੁਲ ਭਿੰਡਰ ਸਾਹਿਬ, ਇਸ ਦੇ ਵਿੱਚ ਕੋਈ ਦੋ ਰਾਵਾਂ ਨਹੀਂ ਹੈਗੀਆਂ, ਕਿਉਂਕਿ ਸ਼੍ਰੋਮਣੀ Akali Dal ਇਸ ਵੇਲੇ ਬਿਲਕੁਲ ਇੱਕ ਪਾਸੇ ਹੈ। ਦਿੱਲੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ ਤੇ Punjab ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਤੇ Akali Dal ਅਲੱਗ ਥਲੱਗ ਹੈ, ਉਹ ਟਾਰਗੇਟ ਦਾ ਬਣਨਾ ਹੈ ਤੇ ਉਹਦੇ ਉੱਪਰ ਹਮਲਾਵਰ ਵੀ ਹੋ ਰਹੇ ਨੇ ਤੇ ਧਿਰਾਂ ਇਸ ਤਰ੍ਹਾਂ ਦੀ ਇੱਕ ਘੇਰਾਬੰਦੀ ਇਹ ਕਿਹਾ ਜਾ ਸਕਦਾ, ਸਿਆਸੀ ਘੇਰਾਬੰਦੀ ਵੀ ਹੋ ਸਕਦੀ ਹੈ, ਧਾਰਮਿਕ ਪੱਖ ਦੇ ਵਿੱਚੋਂ ਵੀ ਇਸ ਤਰ੍ਹਾਂ ਦੇ ਉਹਨਾਂ ਦੇ ਉੱਪਰ ਉਹਨਾਂ ਦੀਆਂ ਜਿਹੜੀਆਂ ਪਿਛਲੀ ਕੋਈ ਗਲਤੀਆਂ ਕੁਤਾਹੀਆਂ ਨੂੰ ਲੈ ਕੇ ਇਸ ਤਰ੍ਹਾਂ ਇਹ ਹਮਲੇ ਤੇ ਉਹਨਾਂ ਦੀ ਘੇਰਾਬੰਦੀ ਜ਼ਰੂਰ ਕੀਤੀ ਜਾ ਰਹੀ ਹੈ। ਜੀ ਭਿੰਡਰ ਸਾਹਿਬ।
ਜਿਹੜੇ Akali Dal ਦੀ ਟੌਪ ਦੀ ਲੀਡਰਸ਼ਿਪ ਜਿਹੜੇ ਆਪਣੇ ਤੱਥ ਹੁਣ ਲੋਕਾਂ ਸਾਹਮਣੇ ਲੈ ਕੇ ਜਾ ਰਹੀ ਹੈ, ਲੋਕ ਉਹਦੇ ਤੇ ਕਿੰਨਾ ਕੁ ਯਕੀਨ ਕਰਨਗੇ, ਕਿੰਨਾ ਕੁ ਫਾਇਦਾ ਹੋਏਗਾ Akali Dal ਨੂੰ, ਕਿੰਨਾ ਕੁ ਬਚਾਅ ਰਹਿ ਸਕਦਾ ਹੈ ਸਾਰੇ ਉਪਜ ਰਹੇ ਮਾਮਲੇ ਦੇ ਵਿੱਚ ਸ਼੍ਰੋਮਣੀ Akali Dal?
ਭਿੰਡਰ ਸਾਹਿਬ, ਇਹ ਦੇਖੋ, ਜੇਕਰ ਤੱਥ ਨੇ, ਤੱਥਾਂ ਦੇ ਵਿੱਚ ਤਰਕ ਹੈ, ਤੱਥ ਤਾਂ ਤੱਥ ਨੇ ਨਾ, ਹਿਸਟੋਰੀਕਲੀ ਉਹ ਤਾਂ ਉੱਪਰ ਪਏ ਨੇ। ਉਹ ਜੇ ਸੱਚ ਨੂੰ ਸੱਚ ਦੱਸਣਗੇ, ਜੇ ਲੋਕਾਂ ਤੱਕ ਦੱਸਿਆ ਹੀ ਨਹੀਂ ਜਾਊਗਾ ਤਾਂ ਫਿਰ ਬਿਲਕੁਲ ਹੀ ਹੈ। ਤੇ ਜੇਕਰ ਉਹਨਾਂ ਦੀ ਕਚਹਿਰੀ 'ਚ, ਲੋਕਾਂ ਦੀ ਕਚਹਿਰੀ 'ਚ ਜਾਣਗੇ ਤੇ ਦੱਸਣਗੇ ਤਾਂ ਉਹਦਾ ਫਰਕ ਤਾਂ ਹੋਊਗਾ, ਲੋਕਾਂ ਨੂੰ ਵੀ ਸੱਚਾਈ ਦਾ ਪਤਾ ਲੱਗੇਗਾ ਤੇ ਇਸ ਦੇ ਵਿੱਚੋਂ ਇੱਕ ਮੰਥਨ ਵੀ ਹੋਏਗਾ ਤੇ ਲੋਕਾਂ ਦੀ ਪ੍ਰਤੀ ਜਿਹੜਾ ਹੈਗਾ ਜੇਕਰ ਕੋਈ ਲੱਗੂਗਾ ਉਹਨਾਂ ਨੂੰ ਵੀ ਗਲਤ ਵਰਤਾਂਤ ਸਿਰਜਿਆ ਗਿਆ, ਉਸ ਪ੍ਰਤੀ ਲੋਕਾਂ ਦੀ ਰਾਏ ਵੀ ਤਾਂ ਲਾਮਬੰਦੀ ਨਾਲ ਹੀ ਹੋਵੇਗੀ ਨਾ, ਤੇ ਜਿਹੜੀ ਟੌਪ ਲੀਡਰਸ਼ਿਪ ਹੈ ਉਹਨਾਂ ਦੀ ਕ੍ਰੈਡੀਬਿਲਿਟੀ ਵਧੇਗੀ, ਲਾਜ਼ਮੀ ਹੈ ਜੀ। ਭਿੰਡਰ ਸਾਹਿਬ।
ਦੂਜੇ ਬੰਨੇ ਇਸ ਮਾਮਲੇ ਦੇ ਵਿੱਚ ਜਿਹੜੀ ਪੰਥਕ ਸਭ ਸੀ, ਜਿਨ੍ਹਾਂ ਵਿੱਚ ਭਾਈ Simranjit Singh Mann, ਭਾਈ ਰੋਡੇ ਤੇ ਕਈ ਹੋਰ ਵੱਡੇ ਸ਼ਖਸ ਜਦੋਂ ਪ੍ਰਕਾਸ਼ ਸਿੰਘ ਬਾਦਲ ਨੂੰ ਮਿਲਦੇ ਹੈ, ਜਦੋਂ ਕਿ ਬੀਪੀ ਤਿਵਾੜੀ ਦੀ ਰਿਪੋਰਟ ਬਣਦੀ ਹੈ, ਉਸ ਤੋਂ ਬਾਅਦ ਵੀ ਉਹ ਮਿਲਦੇ ਰਹੇ। ਉਹ ਹੁਣ ਕਹਿ ਲਈਏ ਕਿ ਪ੍ਰਕਾਸ਼ ਸਿੰਘ ਬਾਦਲ ਨੂੰ ਉਸ ਵੇਲੇ ਦੀ ਅਕਾਲੀ ਸਰਕਾਰ ਨੂੰ ਬੁਰੀ ਤਰ੍ਹਾਂ ਕਟਹਿਰੇ ਦੇ ਵਿੱਚ ਲੈ ਰਹੇ ਨੇ। ਬੜਾ ਵੱਡਾ ਦੋਸ਼ ਉਸ ਵੇਲੇ ਦੇ ਮੁੱਖ ਮੰਤਰੀ ਜਾਂ ਅਕਾਲੀ ਸਰਕਾਰ ਸਿਰ ਮੜ੍ਹ ਰਹੇ ਨੇ।
ਭਿੰਡਰ ਸਾਹਿਬ, ਅਸਲ ਦੇ ਵਿੱਚ ਕਿਉਂਕਿ ਜਦੋਂ ਬੰਦੇ ਚਲੇ ਜਾਂਦੇ ਨੇ ਉਹ ਫਿਰ ਆਪਣਾ ਕੋਈ ਆਪਣਾ ਪੱਖ ਤਾਂ ਰੱਖ ਨਹੀਂ ਸਕਦੇ। ਹੁਣ ਬਹੁਤ ਸਾਰੇ ਵਿਅਕਤੀ ਚਲੇ ਗਏ ਨੇਗੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੀ ਚਲੇ ਗਏ ਨੇ, ਤੇ ਇਸ ਸੰਬੰਧੀ ਜਿਹੜੇ Sikh ਸੰਘਰਸ਼ ਦੇ ਜਿਹੜੇ ਯੋਧੇ ਸੀ ਉਹ ਵੀ ਚਲੇ ਗਏ ਨੇ, ਉਹਨਾਂ ਬਾਰੇ ਵੀ ਜਿਹੜਾ ਵਰਤਾਂਤ ਸਿਰਜਿਆ ਜਾ ਰਿਹਾ ਹੈ। ਤੇ ਉਹ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਤੱਥ ਨੇ ਜਾਂ ਸਰਕਾਰੀ ਤੱਥ ਨੇ ਜਾਂ ਗੈਰ ਸਰਕਾਰੀ ਜਾਂ ਲੋਕਾਂ ਦੀ ਜਿਹੜੀ ਮਾਨਸਿਕਤਾ ਹੈ ਉਹ ਉਹੀ ਉਹਦੇ ਬਾਰੇ ਤਾਂ ਉਜਾਗਰ ਕਰ ਸਕੇਗੀ ਨਾ। ਤੱਥਾਂ ਦੇ ਉੱਪਰ ਹੀ ਇਹਦਾ ਅਰਥ ਹੋਏਗਾ, ਨਾ ਕਿ ਹੁਣ ਜੇ ਕੋਈ ਵਿਅਕਤੀ ਆਪਣੇ ਤੌਰ ਤੇ ਤਾਂ ਹੁਣ ਉਹ ਕੁਝ ਦੱਸ ਨਹੀਂ ਸਕਦਾ, ਤੇ ਜੋ ਹਮਲੇ ਕਰ ਰਹੇ ਨੇ ਉਹਨਾਂ ਕੋਲ ਤੱਥ ਹੋਣਗੇ, ਤੇ ਜੇ Akali Dal ਆਪਣੇ ਹਮਲਿਆਂ ਤੋਂ ਬਚਾਅ ਕਰ ਰਿਹਾ ਤਾਂ ਉਹਨਾਂ ਕੋਲੇ ਵੀ ਆਪਣੇ ਤੱਥ ਨੇ, ਆਪਣੇ ਤਰਕ ਪੇਸ਼ ਕਰਨਗੇ।
ਹੂੰ ਹੂੰ
ਇਸ ਤਰ੍ਹਾਂ ਤਰਕ ਵਿਤਰਕ ਦੇ ਨਾਲ ਹੀ ਅਗਲਾ ਜਿਹੜਾ ਮੰਥਨ ਤੋਂ ਬਾਅਦ ਹੀ ਜਿਹੜੀ ਸਹੀ ਰਾਏ ਬਣ ਸਕਦੀ ਹੈ। ਜੀ ਭਿੰਡਰ ਸਾਹਿਬ।
ਬਿਲਕੁਲ ਜੀ, ਧਾਰਮਿਕ ਤੇ ਸਿਆਸੀ ਹਲਕਿਆਂ ਤੋਂ ਅੱਗੇ ਵੱਧ ਕੇ ਹੁਣ ਇਹ ਪ੍ਰਸ਼ਾਸਨਿਕ ਹਲਕਿਆਂ ਦੇ ਵਿੱਚ ਇਹ ਮਾਮਲਾ ਅੱਗੇ ਵਧਣ ਲੱਗਾ, ਕਿਉਂਕਿ Punjab ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਦਾ ਇੱਕ ਬਿਆਨ ਹੈ ਕਿ ਗ੍ਰਹਿ ਸਕੱਤਰ ਤੋਂ ਉਸ ਜਿਹੜੀ ਬੀਪੀ ਤਿਵਾੜੀ ਵਾਲੀ ਰਿਪੋਰਟ ਸੀ ਉਹ ਮੰਗਵਾਈ ਜਾਏਗੀ, ਘੋਖੀ ਜਾਏਗੀ, ਵੇਖਿਆ ਜਾਵੇਗਾ ਕਿ ਕੀ ਸੀ ਉਹਦੇ ਵਿੱਚ ਤੇ ਫਿਰ ਸਰਕਾਰ ਕੀ ਕਰ ਸਕਦੀ ਹੈ। ਦੂਜੇ ਬੰਨੇ ਦਿੱਲੀ Sikh ਗੁਰਦੁਆਰਾ ਪ੍ਰਬੰਧਕ ਕਮੇਟੀ ਪੰਥਕ ਜਥੇਬੰਦੀਆਂ ਦੇ ਵਫਦ ਦੇ ਨਾਲ ਅਗਲੇ ਸਮੇਂ Punjab ਦੇ ਮੁੱਖ ਮੰਤਰੀ ਨੂੰ ਇਸ ਮਾਮਲੇ ਦੇ ਵਿੱਚ ਮਿਲਣ ਲਈ ਕਹਿਣ ਲਈ ਤਿਆਰੀ ਕੱਸ ਰਹੀ ਹੈ। ਅਜਿਹਾ ਉਹਨਾਂ ਨੇ ਫੈਸਲਾ ਲੈ ਵੀ ਲਿਆ, ਕੁਝ ਮਤੇ ਵੀ ਪਾਸ ਕਰ ਦਿੱਤੇ ਗਏ ਨੇ ਜਿਹੜੇ ਕਿ ਆਪਾਂ ਪਹਿਲਾਂ ਜ਼ਿਕਰ ਵੀ ਕਰ ਲਿਆ। ਤੇ ਜਦੋਂ ਡਾਕਟਰ ਸਾਹਿਬ, ਜਿਵੇਂ ਕਿ ਤੁਸੀਂ ਦੱਸਿਆ, ਜਦੋਂ 2002 ਦੇ ਵਿੱਚ ਅਕਾਲੀ ਭਾਜਪਾ ਸਰਕਾਰ ਖਤਮ ਹੁੰਦੀ ਹੈ, ਅਗਲੀ ਸਰਕਾਰ Captain Amarinder Singh ਦੀ ਬਣਦੀ ਹੈ, ਤਾਂ ਉਸ ਵੇਲੇ ਦੀ Congress ਸਰਕਾਰ ਫਿਰ ਕਹਿ ਲਈਏ ਕਿ ਇਹ ਘਟਨਾ ਜਦੋਂ ਵਾਪਰੀ ਉਸ ਵੇਲੇ ਵੀ Congress ਦੀ ਸਰਕਾਰ ਸੀ, ਤੇ ਵਿਚਲੀ ਜਿਹੜੀ ਆਪਾਂ ਸਾਰੀ ਕਥਾ ਬਿਆਨੀ ਹੈ, ਤੇ ਅਗਲੇ ਸਮੇਂ 2002 ਦੇ ਵਿੱਚ ਫਿਰ Punjab ਦੇ ਵਿੱਚ Congress ਦੀ ਸਰਕਾਰ ਸਥਾਪਿਤ ਹੁੰਦੀ ਹੈ, ਤੇ ਫਿਰ ਨਵੇਂ ਸਿਰਿਓਂ ਜਿਹੜੀ ਸਿੱਟ ਬਣਦੀ ਹੈ, ਕਲੀਨ ਚਿੱਟ ਦੇ ਦਿੱਤੀ ਜਾਂਦੀ ਹੈ ਇਸ ਸਾਰੇ ਮਾਮਲੇ ਦੇ ਵਿੱਚ। ਕਿਸ ਤਰ੍ਹਾਂ ਦੀ ਕਲੀਨ ਚਿੱਟ ਦਿੱਤੀ ਗਈ ਹੈ Captain Amarinder Singh ਵੱਲੋਂ, ਦੁਬਾਰਾ ਦੱਸੋ ਡਾਕਟਰ ਸਾਹਿਬ।
ਉਸ ਵੇਲੇ Captain Amarinder Singh ਨੇ SSP Jagraon ਦੇ ਅਧੀਨ ਇੱਕ ਸਿੱਟ ਬਣਾਈ ਸੀ, ਜਿਹਨੇ ਪੂਰੇ ਆਪਣੀ ਤਹਿਕੀਕਾਤ ਕਰਨ ਤੋਂ ਬਾਅਦ ਪੁਲਿਸ ਅਧਿਕਾਰੀਆਂ ਨੂੰ ਬਿਲਕੁਲ ਹੀ ਕਲੀਅਰ ਚਿੱਟ ਦੇ ਦਿੱਤੀ ਸੀ।
ਹੂੰ
ਉਹਨਾਂ ਨੇ ਜੋ ਪੁਲਿਸ ਦੀ ਸਟੋਰੀ ਸੀ ਜਾਂ ਪੁਲਿਸ ਦੀ ਜੋ ਕਥਨ ਸੀ ਕਿ ਭਾਈ Kaunke ਭੱਜ ਗਏ ਨੇ, ਭਗੌੜੇ ਹੋ ਗਏ ਨੇ, ਤੇ ਉਸ ਨੂੰ ਉਹਨੇ ਮੰਨਿਆ ਸੀ ਤੇ ਉਹਨੇ ਜਿਹੜਾ ਤਿਵਾੜੀ ਵਾਲੀ ਇਨਕੁਆਇਰੀ ਸੀ ਉਹਨੂੰ ਬਿਲਕੁਲ ਹੀ ਅਨਡਨ ਕਰ ਦਿੱਤਾ ਗਿਆ ਸੀਗਾ।
ਹੂੰ
ਇਸ ਕਰਕੇ
ਹੂੰ ਬਿਲਕੁਲ ਜੀ ਜੀ।
ਉਹ ਇਸ ਕਰਕੇ ਉਹ ਰਿਪੋਰਟ ਦੇ ਵਿੱਚ ਪੁਲਿਸ ਅਧਿਕਾਰੀ ਜਿਹੜੇ ਮੌਕੇ ਦੇ ਪੁਲਿਸ ਮੁਲਾਜ਼ਮ ਸੀ ਸਾਰੇ ਉਹਨਾਂ ਨੂੰ ਉਹਨੇ ਕਲੀਨ ਚਿੱਟ ਦਿੱਤੀ ਸੀ।
ਹੂੰ ਪਰ ਡਾਕਟਰ ਸਾਹਿਬ, ਹਾਲੇ ਤਾਈਂ ਕਿਉਂਕਿ ਮਾਮਲਾ ਪਿਛਲੇ ਲੰਮੇ ਸਮੇਂ ਤੋਂ ਇਹ ਭਖਿਆ ਹੋਇਆ ਹੈ, ਜਦੋਂ ਤੋਂ ਮਨੁੱਖੀ ਅਧਿਕਾਰ ਸੰਗਠਨ ਇਹ ਮਾਮਲਾ Akal Takht ਸਾਹਿਬ ਕੋਲੋਂ ਉਹ ਪੁਰਾਣੇ ਸਮੇਂ ਜਨਤਕ ਰਿਪੋਰਟ ਦੁਬਾਰਾ ਲਿਆਂਦੀ, ਇੱਕ ਮੰਗ ਕੀਤੀ, ਤੇ ਮਾਮਲਾ ਧਾਰਮਿਕ ਗਲਿਆਰਿਆਂ ਦੇ ਵਿੱਚ Punjab ਦੀ ਸਿਆਸਤ ਦੇ ਵਿੱਚ ਵੱਡੇ ਪੱਧਰ ਉੱਤੇ ਭਖਿਆ ਹੋਇਆ, ਪਰੰਤੂ ਸਾਬਕਾ ਮੁੱਖ ਮੰਤਰੀ Captain Amarinder Singh ਵੱਲੋਂ ਹਾਲੇ ਇਸ ਮਾਮਲੇ ਦੇ ਵਿੱਚ ਚੁੱਪੀ ਵੱਟੀ ਹੋਈ ਹੈ। ਇਹ ਚੁੱਪੀ ਦਾ ਕੀ ਰਾਜ ਹੈ ਡਾਕਟਰ ਸਾਹਿਬ?
ਦੇਖੋ ਮਾਮਲਾ ਇਹਦੇ ਵਿੱਚ ਦੇਖੋ ਧਾਰਮਿਕ ਮਾਮਲਾ ਹੈ ਤੇ ਨਾਲ ਸਿਆਸਤ ਵੀ ਹੈ, Punjab ਦੀ ਸਿਆਸਤ ਹੈ, Punjab ਦੀ ਸਿਆਸਤ ਦੇ ਨਾਲ ਕੌਮੀ ਸਿਆਸਤ ਵੀ ਜੁੜੀ ਹੋਈ ਹੈ, ਬੜਾ ਕੁਝ ਹੈ ਇਹਦੇ ਵਿੱਚੋਂ। ਇਸ ਮੂਵਮੈਂਟ ਦੇ ਦੌਰਾਨ ਇਸ ਜਿਹੜਾ ਪ੍ਰਵਚਨ ਸਿਰਜਿਆ ਜਾ ਰਿਹਾ, ਜਿਹੜਾ Punjab ਦੇ ਵਿੱਚ ਹੁਣ ਅੱਜ ਕੱਲ੍ਹ ਚੱਲ ਰਿਹਾ, ਜਿਹੜਾ ਟੌਪ ਉਹ ਹੈਗਾ ਭਾਈ Gurdev Singh Kaunke ਵਾਲਾ, ਇਹਦੇ ਵਿੱਚ ਹਰੇਕ ਵਿਅਕਤੀ ਦਾ ਜੋ ਵੀ ਬਿਆਨ ਆਉਂਦਾ ਉਹਦਾ ਕੋਈ ਨਾ ਕੋਈ ਮਾਅਨੇ ਹੁੰਦੇ ਨੇ। ਇਸ ਤਰ੍ਹਾਂ ਕੈਪਟਨ ਸਾਹਿਬ ਵੀ ਕਿਉਂਕਿ ਪੁਰਾਣੇ ਸੀਨੀਅਰ ਲੀਡਰ ਨੇ, ਬੜਾ ਮੁੱਖ ਮੰਤਰੀ ਰਹੇ ਨੇ, ਤੇ ਉਹ ਆਪਣਾ ਸੋਚ ਸਮਝ ਕੇ ਆਪਣਾ ਬਿਆਨ ਦੇਣਗੇ। ਇਸ ਕਰਕੇ ਉਹਨਾਂ ਨੇ ਹਾਲੇ ਚੁੱਪ ਵੱਟੀ ਹੋਣੀ ਹੈ, ਕਿਉਂਕਿ ਜਿਵੇਂ ਪੇਸ਼ ਕੀਤਾ ਜਾ ਰਿਹਾ, ਜਿਵੇਂ ਸ਼੍ਰੋਮਣੀ Akali Dal ਦੀ ਟੌਪ ਲੀਡਰਸ਼ਿਪ ਨੇ ਤੱਥ ਪੇਸ਼ ਕੀਤੇ ਨੇ, ਤੇ ਉਸ ਦੇ ਨਾਲ ਹੀ ਸੰਧਵਾਂ ਸਾਹਿਬ ਨੇ ਕਹਿ ਦਿੱਤਾ ਕਿ ਹੋਮ ਸੈਕਟਰੀ ਤੋਂ ਅਸੀਂ ਰਿਪੋਰਟ ਤਲਬ ਕਰ ਰਹੇ ਹਾਂ। ਹੁਣ ਉਹ ਫਾਈਲ ਦੇ ਉੱਪਰ ਤਾਂ ਰਿਕਾਰਡ ਹੋਏਗਾ ਨਾ ਲਾਜ਼ਮੀ, ਚਾਹੇ ਕੈਪਟਨ ਸਾਹਿਬ ਦੀ ਸਰਕਾਰ ਵੇਲੇ ਹੋਇਆ, ਉਹ ਫਾਈਲ ਤਾਂ ਹੋਏਗੀ, ਫਾਈਲ ਦੇ ਉੱਪਰ ਬਾਕਾਇਦਾ, ਜਾਂ ਬਾਦਲ ਸਾਹਿਬ ਦੀ ਸਰਕਾਰ ਵੇਲੇ ਹੋਇਆ ਜਾਂ ਉਸ ਤੋਂ ਬਾਅਦ ਦੀਆਂ ਜਿਹਨੇ ਸਰਕਾਰਾਂ ਬਾਰੇ ਜਿਹੜਾ ਕੋਈ ਪੱਤਰ ਵਿਵਹਾਰ ਹੋਏਗਾ, ਲਾਜ਼ਮੀ ਉਹਦੇ ਵਿੱਚ ਕੋਰਸਪੋਂਡੈਂਸ ਜਿਹੜੀ ਹੋਈ ਹੋਊਗੀ, ਪੰਥਕ ਜਥੇਬੰਦੀਆਂ ਨੇ ਕੀਤੀ ਹੈ ਜਾਂ ਜਨਤਕ ਜਥੇਬੰਦੀਆਂ ਨੇ ਕੀਤੀ ਹੈ ਜਾਂ ਮਨੁੱਖੀ ਅਧਿਕਾਰ ਜਥੇਬੰਦੀਆਂ ਨੇ ਕੀਤੀ ਹੈ, ਉਹ ਫਾਈਲ ਦੇ ਵਿੱਚ ਲਾਜ਼ਮੀ ਰਿਕਾਰਡ ਤੇ ਹੋਊਗਾ, ਉਹਦੇ ਵਿੱਚੋਂ ਕੋਈ ਨਾ ਕੋਈ ਤੱਥ ਨਿਕਲੂਗਾ ਤੇ ਫਿਰ ਅੱਗੇ ਪ੍ਰਵਚਨ ਕਿੱਧਰਲੇ ਪਾਸੇ ਨੂੰ ਮੋੜਾ ਲੈਂਦਾ। ਇਹ ਬੜੀ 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 ਕ੍ਰਿਟੀਕਲ ਸਿਚੁਏਸ਼ਨ ਬਣਦੀ ਜਾ ਰਹੀ ਹੈ ਇਸ ਰਿਪੋਰਟ ਦੇ ਬਾਰੇ ਵਿੱਚ।
ਬਿਲਕੁਲ ਡਾਕਟਰ ਸਾਹਿਬ, ਭਾਈ Gurdev Singh Kaunke ਦਾ ਜਿਹੜਾ ਮਾਮਲਾ ਇੰਨੀ ਦਿਨੀ ਵੱਡੇ ਪੱਧਰ ਉੱਤੇ ਚਰਚਾ ਦਾ ਵਿਸ਼ਾ ਹੈ ਤੇ ਆਏ ਦਿਨ ਨਵੇਂ ਮੋੜ ਕੱਟ ਰਿਹਾ। ਡਾਕਟਰ ਸਾਹਿਬ, ਤੁਸੀਂ ਜਿਹੜੇ ਪਿਛਲੇ ਸਮੇਂ ਜਿਹੜੇ ਮੋੜ ਕੱਟੇ ਗਏ ਉਹਨਾਂ ਉੱਤੇ ਵਿਸਤਾਰ ਨਾਲ ਜਿਹੜੀ ਜਾਣਕਾਰੀ ਦਿੱਤੀ, ਚੈਨਲ e-Mission Punjabi ਲਈ ਆਪਣਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ।
e-Mission Punjabi.